Back to our new uh, YouTube channel. So आज मैं रहूँ बिहाइंड the camera. सो आज हम करने वाले हैं इंटरव्यू पॉडकास्ट अपना, वो भी माही दीप सिंह संधू के साथ।
ਵੀ
Oh my God! Wow!
सो ये बड़ी बहुत ही बड़ी शख्सियत है जिसके साथ आज हम इंटरव्यू कर रहे हैं। हम पता नहीं कितने दिनों से इनको लगातार कॉल से कॉल पे कॉल कर रहे हैं कि हमें पॉडकास्ट, आपका पॉडकास्ट करना है, पॉडकास्ट
हाँ, ये कर लो पहले।
करना है। ये फ्री नहीं थे ये।
ਅਸੀਂ ਹੈਗੇ ਏਡੇ, ਸਾਨੂੰ ਕੰਮ ਹੀ ਬਹੁਤ ਹੈ ਜੀ। ਹੁਣ ਅਸੀਂ ਕੀ ਕਰੀਏ ਜੀ?
ਹਾਂਜੀ।
ਪਹਿਲਾਂ YouTube channel ਸੰਭਾਲੋ, ਫਿਰ Instagram channel ਸੰਭਾਲੋ, ਚਲੋ Facebook ਤੇ ਮੈਨੇਜਰ ਰੱਖਿਆ ਹੈ, ਠੀਕ ਆ, ਕਿਵੇਂ ਟਾਈਮ ਕੱਢ ਕੇ ਆਈਏ? ਪਰ ਅੱਜ ਆਪਾਂ ਕੋਈ ਟਾਈਮ ਆਪਾਂ ਨਹੀਂ ਪਾਇਆ, ਮਤਲਬ ਕਿ ਟਾਈਮ ਪਾਇਆ ਨਹੀਂ ਕੋਈ, ਅੱਜ ਵੀਡੀਓ ਨਹੀਂ ਪਾਈ ਤੇ ਉਹਨੂੰ।
ਸੋ ਅੱਜ ਪਹਿਲਾਂ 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 ਤੁਹਾਡਾ ਧੰਨਵਾਦ ਕਿ ਤੁਸੀਂ ਆਏ। ਕਵਰ ਮੇਰਾ ਫੋਨ ਦੇ ਇੱਥੇ ਫੜਾ ਦਿਓ, ਇਹਨੂੰ ਨਾ ਸੱਟੋ, ਇਹ ਬਹੁਤ ਨਹੀਂ, ਇਹ ਉਰੇ ਫੜਾਓ, ਇਹ ਬਹੁਤ ਕੀਮਤੀ ਹੈ, ਇਹਦੇ ਬਿਨਾਂ ਸਾਡਾ ਫੋਨ ਦੀ ਸ਼ੋਅ ਨਹੀਂ ਬਣਦੀ।
ਨਹੀਂ, ਇਹ ਮੇਰੇ ਕੋਲ ਹੈ, ਮੇਰੇ ਕੋਲ ਹੈ ਜੀ। ਹਾਂਜੀ ਹਾਂਜੀ ਹਲੋ ਹਲੋ।
ਸੋ ਸਭ ਤੋਂ ਪਹਿਲਾਂ ਤਾਂ ਅਸੀਂ ਇਹ ਪੁੱਛਾਂਗੇ ਕਿ ਮਤਲਬ ਤੁਹਾਨੂੰ, ਓਕੇ, ਤੁਹਾਨੂੰ ਕੀ ਦਿਮਾਗ 'ਚ ਆਇਆ ਕਿ ਤੁਸੀਂ ਮਤਲਬ ਹੈ ਜਿਹੜਾ ਇੱਕ ਯੂਟਿਊਬਰ, ਇਨਫਲੂਐਂਸਰ, ਫੇਸਬੁੱਕ 'ਤੇ ਕੋਈ ਪ੍ਰੋਫਾਈਲ ਬਣਾਉਣੀ ਆ, ਆਪਦੇ ਫੇਸਬੁੱਕ 'ਤੇ ਕਰੀਅਰ ਚਲਾਉਣਾ, ਇੰਸਟਾਗ੍ਰਾਮ 'ਤੇ ਕਰੀਅਰ, ਸਨੈਪਚੈਟ 'ਤੇ, ਮਤਲਬ ਹਰ ਕੋਈ ਮੀਡੀਆ ਤੁਸੀਂ ਛੱਡਿਆ ਹੀ ਨਹੀਂ, ਸਾਡੇ ਵਰਗੇ ਲੋਕਾਂ ਨੂੰ ਵੀ ਕੁਛ।
ਜੀ ਗੱਲ ਇਹ ਹੈ ਕਿ ਇਹ ਆਪਦੇ ਆਪ ਵਿੱਚ ਜਿੱਦੀ ਹੋਣਾ ਪੈਂਦਾ ਹੈ ਜੀ। ਹੁਣ ਕੋਈ ਪਤਾ ਨਹੀਂ ਸੀ, ਆਪਣੇ ਵਰਗੇ ਬੰਦਿਆਂ ਨੂੰ ਕੋਈ ਆਮ ਤੌਰ ਤੇ ਪਤਾ ਵੀ ਨਹੀਂ ਹੁੰਦਾ ਕਿ ਕਿਹੜਾ ਕੋਈ ਕਾਰੋਬਾਰ, ਕਿਹੜਾ ਕਾਰੋਬਾਰ ਕਰੀਏ, ਕਿ
ਕਾਰੋਬਾਰ ਨਹੀਂ, ਕਾਰਬੋਰ ਕਰੀਏ।
ਕਿਹੜਾ ਕਾਰੋਬਾਰ ਕਰੀਏ ਕਿ ਜਿਹੜਾ ਮਸ਼ਹੂਰ ਹੋਵੇ ਜੀ।
ਚਲ,
ਇਹ ਬੰਦਿਆਂ ਦੀ ਆਪਦੀ ਸੋਚ ਹੁੰਦੀ, ਉਹ ਆਪਦੇ ਤੇ ਇੰਟਰਡਿਪੈਂਡ ਹੁੰਦੇ ਆ ਕਿ ਜਿਹੜੀ ਜੇ ਜਿਹਦੇ ਵਿੱਚ ਉਹ ਵਧੀਆ ਹੋਣਗੇ, ਜਿਹਦੀ ਵੀ ਆਵਾਜ਼ ਵੂਜ ਵਧੀਆ ਉਹ ਤਾਂ ਮੀਡੀਆ 'ਤੇ ਆ ਜਾਊਗਾ, ਤੇ ਜਿਹੜੇ ਜਿਹਦੀ ਕੋਈ ਟੈਕਨੀਕ ਹੈ ਨਾ, ਕੋਈ ਕਲਾਕਾਰ ਹੈਗਾ, ਉਹ ਆਪਦੇ ਇਹ ਸਭ ਕੁਛ ਆਪਦੀ ਥਾਂ 'ਤੇ ਆ। ਜਿਹੜੇ ਤੁਸੀਂ ਜਿਹੜੇ ਕੰਮ ਵਿੱਚ ਤੁਸੀਂ ਵਧੀਆ ਹੋ, ਤੁਸੀਂ ਉਹ ਕੰਮ ਕਰਕੇ ਜਾਵੇ।
ਅਸੀਂ ਹੋਰ ਵੀ ਬਹੁਤ ਸਵਾਲ ਕਰਨੇ ਆ, ਜੇ ਤੁਸੀਂ ਇੱਕੋ ਜਿਹੇ ਐਡਾ ਵੱਡਾ ਆਨਸਰ ਦੇ ਦੋਗੇ, ਮੈਨੂੰ ਤਾਂ ਲੱਗਦਾ ਸਾਡਾ ਪੋਡਕਾਸਟ ਇੱਥੇ ਖਤਮ ਹੋ ਜਾਏਗਾ।
ਹਾਂਜੀ ਜੀ, ਅਗਲਾ।
ਸੋ ਅਗਲਾ ਇਹ ਕੁਐਸਚਨ ਆਇਆ, ਮਤਲਬ ਇਹ ਕੁਐਸਚਨ ਮੇਰੇ ਨਹੀਂ ਗੇ, ਇਹ ਕੁਐਸਚਨ ਪਬਲਿਕ ਵੱਲੋਂ ਆ ਰਿਹਾ, ਆਵਾਮ ਵੱਲੋਂ ਆਏ ਹੋਏ ਨੇ।
ਹੂੰ ਮੀਡੀਆ ਤੇ ਆ
ਉਹ ਪੁੱਛ ਰਹੇ ਕਿ ਤੁਸੀਂ ਫਿਰ ਮਤਲਬ ਟੋਟਲ ਸਾਰੇ ਪਲੈਟਫਾਰਮ ਦੇ ਵਿੱਚੋਂ ਕਿੰਨੇ ਰੁਪਈਏ ਕਮਾ ਲੈਂਦੇ ਹੋ?
ਜੀ। ਰੁਪਈਆ ਘਰ ਚੱਲ ਜਾਂਦਾ ਜੀ ਬਸ।
ਅਤੇ ਉਹਨਾਂ ਦੇ ਇਹ ਵੀ ਅੱਗੇ ਕੁਐਸਚਨ ਨੇ, ਇਹਨੂੰ ਡਿਵਾਈਡ ਕੀਤਾ ਗਿਆ ਕਿ ਤੁਸੀਂ ਫੇਸਬੁੱਕ ਦੀ ਤੁਹਾਡੀ ਅਰਨਿੰਗ ਕਿੰਨੀ ਹੈ, ਸਨੈਪਚੈਟ ਦੀ ਕਿੰਨੀ ਹੈ, ਇੰਸਟਾ ਦੀ ਕਿੰਨੀ ਆ ਅਤੇ YouTube ਦੀ ਕਿੰਨੀ ਹੈ।
ਜੀ ਸਨੈਪਚੈਟ ਦੀ ਪਹਿਲੀ ਗੱਲ, ਆਪਾਂ ਸਨੈਪਚੈਟ ਦੀ ਅਰਨਿੰਗ ਨਹੀਂ ਕਰੀਦੀ, ਕਿਉਂਕਿ ਜਿਹੜਾ ਸਨੈਪਚੈਟ ਦਾ ਆਪਣਾ ਅਕਾਊਂਟ ਹੈ ਉਹ ਸਿਰਫ ਸਟ੍ਰਿਕਾਂ ਪਾਉਂਦੇ ਆ। ਤੇ ਗੱਲ ਹੀ ਫੇਸਬੁੱਕ ਦੀ, ਫੇਸਬੁੱਕ ਤੋਂ ਮੈਨੂੰ ਮੈਕਸੀਮਮ ਢਾਈ ਲੱਖ ਰੁਪਇਆ ਮਹੀਨੇ ਦਾ ਆ ਜਾਂਦਾ। ਇੰਸਟਾ ਇੰਸਟਾਗ੍ਰਾਮ ਤੋਂ ਤਾਂ ਮੈਨੂੰ ਸਿਰਫ ਇੱਕ ਲੱਖ ਹੀ ਆਉਂਦਾ, ਤੇ ਬਾਕੀ ਕੋਈ ਖਾਸ ਨਹੀਂ ਗਾ।
ਤੇ ਹਾਂਜੀ, you YouTube
ਬੰਦਾ ਗੱਪ ਮਾਰਨ ਲੱਗਾ ਹੁੰਦਾ ਨਾ, ਬੰਦਾ ਗੱਪ ਮਾਰਨ ਲੱਗਾ ਹੁੰਦਾ ਤਾਂ ਵੱਡਾ ਮਾਰ ਲੈਂਦਾ, ਜੇ ਗੱਪ ਮਾਰਨਾ ਹੀ ਆ।
ਤੇ YouTube ਪੈਸੇ ਐਡੇ ਆਉਂਦੇ ਆ, ਮੈਂ ਗੱਪ ਮਾਰੀ ਕਿਉਂ? ਮੈਨੂੰ ਪੈਸੇ ਐਡੇ ਆਉਂਦੇ ਆ।
ਚੱਲ ਚੈੱਕ ਕਰ, ਚੱਲ ਵਿਖਾ ਤੂੰ ਆਪਦਾ YouTube YouTube ਦਾ ਅਕਾਊਂਟ ਵਿਖਾ।
ਮੈਂ ਮੈਂ ਉਹਦੇ ਲੈਪਟਾਪ ਨਾਲ ਨਹੀਂ ਲੈ ਕੇ ਆਇਆ, ਮੈਂ laptop ਨਾਲ ਨਹੀਂ ਲੈ ਕੇ ਆਇਆ। ਜੇ ਮੈਂ ਲੈਪਟਾਪ ਜੇ ਮੈਂ ਲੈਪਟਾਪ ਲੈ ਕੇ ਆਇਆ,
ਉਹ ਇੱਥੇ ਨਾ ਪਾਵਰ ਬਟਨ ਹੈਗਾ, ਉਹਨਾਂ ਨੱਪੋ, ਨੱਪੀਆਂ ਨੇ ਡੇਢ ਘੰਟਾ ਹੋ ਗਿਆ ਤੈਨੂੰ ਵੇਖਦੇ ਨੂੰ।
ਜੇ ਜੇ
हाँ, ये कर लो पहले।
ਮੈਂ ਲੈਪਟਾਪ ਲੈ ਕੇ ਆਇਆ ਹੁੰਦਾ, ਫਿਰ ਤੁਹਾਨੂੰ ਮੈਂ ਵਿਖਾ ਵੀ ਦੇਣਾ ਸੀ, ਕਿਉਂਕਿ ਲੈਪਟਾਪ 'ਤੇ ਮੇਰਾ ਜਿਹੜਾ ਫੇਸਬੁੱਕ ਦਾ ਮੈਨੇਜਰ ਹੈ, ਉਹ ਸਾਡਾ ਜਿਹੜਾ ਕਿ ਮੀਡੀਆ ਨੂੰ ਪਤਾ, ਸਾਡਾ ਜਿਹੜਾ ਨਵਾਂ ਵਲੋਗ ਆਉਣਾ, ਉਹਦੀ ਐਡੀਟਿੰਗ ਕਰੀ ਜਾਂਦਾ, ਤੇ ਜਿਹਦੇ ਕਿ ਬਹੁਤ ਸਾਰੇ ਪਾਰਟ ਬਣੇ ਹੋਏ ਨੇ।
ਫਿਰ ਮੈਂ ਤੇਰੇ ਬੰਦ ਕਰਤਾ ਨੱਪ ਨੱਪ ਕੇ ਬਟਨ ਉੱਥੋਂ। ਉਹ ਅਗਲਾ ਕੁਐਸਚਨ ਇਹ ਆ ਰਿਹਾ ਕਿ ਤੁਸੀਂ, ਫਿਰ ਕੁਐਸਚਨ ਤੁਹਾਡਾ ਇਹ ਆ ਰਿਹਾ, ਤੁਸੀਂ ਕਿੰਨਵੀਂ ਕਲਾਸ 'ਚੋਂ?
ਜੀ ਜੀ ਮੈਂ ਸੱਤਵੀਂ ਕਲਾਸ ਚ ਹਾਂ ਜੀ, ਸੈਵਨ
ਤੁਸੀਂ ਮਤਲਬ ਇਸ ਅਰਨਿੰਗ, ਜਿਹੜੀ ਅਰਨਿੰਗ ਕਰਦੇ ਪਏ ਜੇ, ਇਹ ਆਪਦੇ 'ਤੇ ਇਨਵੈਸਟ ਕਰ ਰਹੇ ਹੋ ਕਿ ਪਬਲਿਕ 'ਤੇ ਵੀ ਕਰ ਰਹੇ ਹੋ, ਐਨ ਜੀ ਓਸ 'ਤੇ?
ਜੀ। ਸਭ ਤੋਂ ਪਹਿਲਾਂ ਹੁਣ ਜਿਵੇਂ ਹੜ੍ਹ ਆਏ ਹੋਏ ਨੇ, ਸਭ ਤੋਂ ਪਹਿਲਾਂ ਤਾਂ ਹੁਣ ਮੇਰੀ ਇਨਵੈਸਟਮੈਂਟ ਇਹਨਾਂ 'ਤੇ ਹੀ ਆ, ਹੜ੍ਹਾਂ 'ਤੇ ਇਨਵੈਸਟਮੈਂਟ ਹੈ।
ਫੇਰ ਗੱਪ ਨਹੀਂ, ਇੱਕ ਮਿੰਟ, ਤੁਸੀਂ ਕਿੰਨਾ ਕਿਹਾ ਸੀ ਸਨੈਪ YouTube 'ਤੇ ਇੱਕ ਲੱਖ ਤੇ ਫੇਸਬੁੱਕ
YouTube ਤੇ ਤਾਂ ਮੈਂ ਹਾਲੇ ਦੱਸਿਆ ਹੀ ਨਹੀਂ ਸੀ ਜੀ ਤੁਹਾਨੂੰ।
ਦੱਸਿਆ ਸੀ ਤੁਸੀਂ ਇੰਸਟਾ ਇੰਸਟਾਗ੍ਰਾਮ ਇੰਸ ਇੰਸਟਾਗ੍ਰਾਮ 'ਤੇ
YouTube ਤੇ ਤਾਂ ਮੈਂ ਕੁਛ ਨਹੀਂ ਬੰਦ ਹੋ ਗਿਆ ਸੀ। ਇੰਸਟਾਗ੍ਰਾਮ ਤੇ ਮੈਨੂੰ ਢਾਈ ਲੱਖ ਬਣਦਾ, ਫੇਸਬੁੱਕ ਤੇ ਮੈਨੂੰ ਤਿੰਨ ਲੱਖ ਬਣਦਾ, ਤੇ ਆਪਾਂ ਉਹਦੇ ਤੋਂ ਤਾਂ ਕੁਛ ਲਈਦਾ ਹੀ ਨਹੀਂ ਸਨੈਪਚੈਟ ਤੋਂ, ਕਿਉਂਕਿ ਉਹ ਤਾਂ ਸਿਰਫ ਸਟ੍ਰਿਕਾਂ ਪਾਉਣ ਨੂੰ ਰੱਖਿਆ।
ਹਾਂਜੀ, ਢਾਈ ਤੇ ਤਿੰਨ, ਸਾਢੇ ਕੁ ਪੰਜ ਲੱਖ ਤੁਹਾਨੂੰ ਪਾਇਆ ਮਹੀਨੇ ਦਾ ਕਮਾਉਂਦੇ ਤੁਸੀਂ, ਸਾਢੇ ਪੰਜ ਲੱਖ।
ਹਾਂਜੀ
ਤੁਸੀਂ ਸਾਢੇ ਪੰਜ ਲੱਖ ਵਿੱਚੋਂ ਹੜ੍ਹ ਆਏ ਨੂੰ ਵੀ ਹੜ੍ਹ ਆਏ ਨੂੰ ਵੀ ਵੀਹ ਦਿਨ ਹੋ ਗਏ ਨੇ, ਸੈਲਰੀ ਤੁਹਾਨੂੰ ਇੱਕ ਮਹੀਨੇ ਦੀ ਆਈ ਹੋਏਗੀ, ਤੁਸੀਂ ਪੰਜ ਲੱਖ ਸਾਰਾ ਇਨਵੈਸਟ ਵੀ ਕਰਤਾ।
ਹਾਂਜੀ। ਨਹੀਂ ਜੀ, ਐਵੇਂ ਐਡੇ ਵੀ ਪੈਸੇ ਨਹੀਂ ਇਨਵੈਸਟ, ਕਿਉਂਕਿ ਕੁਛ ਆਪਦੇ ਕੋਲ ਵੀ ਰੱਖੀ ਦਾ ਲੋੜ ਪੈਣ ਲਈ। ਮੈਂ ਸਿਰਫ ਹਾਲੇ ਤੱਕ ਆਪਦੀ ਸਿਰਫ ਉਹਦੀ ਫੇਸਬੁੱਕ ਦੀ ਜਨ ਜਰਨੀ ਜੋ
ਹੌਲੀ ਬੋਲੋ ਭਾਈ ਜੀ, ਸਾਡੇ ਕੰਨ ਪਾਟ ਰਹੇ ਤੇ ਸਾਡੇ ਫੋਨ ਦਾ ਸਪੀਕਰ ਵੀ ਪਾਟ ਜਾਣਾ।
ਜਿਹੜਾ ਜਿਹੜੇ ਫੇਸਬੁੱਕ ਦੀ ਅਰਨਿੰਗ ਹੁੰਦੀ ਏ, ਕਿਉਂਕਿ ਫੇਸਬੁੱਕ ਦੀ ਅਰਨਿੰਗ ਮਹੀਨੇ ਤੋਂ ਪਹਿਲਾਂ ਹੀ ਆ ਜਾਂਦੀ ਏ।
ਹੌਲੀ ਬੋਲੋ ਭਾਜੀ।
ਫੇਸਬੁੱਕ ਦੀ ਅਰਨਿੰਗ ਜਿਹੜੀ ਆ ਮਹੀਨੇ ਤੋਂ ਪਹਿਲਾਂ ਹੀ ਆ ਜਾਂਦੀ ਏ, ਤੇ ਫੇਸਬੁੱਕ ਦੀ ਮੈਂ ਸਾਰੀ ਅਰਨਿੰਗ ਮੈਂ ਉੱਧਰ ਦੇ ਦੇਣਾ, YouTube ਤੇ ਇੰਸਟਾਗ੍ਰਾਮ ਦੀ ਅਰਨਿੰਗ ਮੈਂ ਉਹਦੇ ਕੋਲ ਰੱਖਦਾ
ਓਕੇ, ਤੁਹਾਡਾ ਕੋਈ ਹੋਰ ਵੀ ਸੋਸ਼ਲ ਮੀਡੀਆ ਤੋਂ ਇਲਾਵਾ ਵੀ ਤੁਹਾਡਾ ਕੋਈ ਹੋਰ ਕੰਮ ਹੋਵੇ, ਹੋਰ ਪ੍ਰੋਫੈਸ਼ਨ ਹੋਵੇ, ਹੋਰ ਕੋਈ ਤੁਹਾਡੇ ਮਤਲਬ ਕਿ Earning ਅਰਨਿੰਗ ਅਰਨਿੰਗ ਪਲੈਟਫਾਰਮ ਹੋਵੇ, ਮਤਲਬ ਜਿਵੇਂ ਕਿ ਕਹਿ ਲਓ ਕੋਈ
ਜੀ। social media ਤੋਂ ਇਲਾ ਜੀ ਸੋਸ਼ਲ ਮੀਡੀਆ ਤੋਂ ਇਲਾਵਾ ਤਾਂ ਮੇਰਾ ਜੀ ਕ੍ਰਿਕਟ ਹੀ ਅਰਨਿੰਗ ਪਲੈਟਫਾਰਮ ਆ ਜੀ। ਹਾਂਜੀ
ਕ੍ਰਿਕਟ 'ਚ ਕੀ ਅਰਨਿੰਗ ਪਲੈਟਫਾਰਮ ਆ ਤੁਹਾਡਾ?
ਜੀ, ਕ੍ਰਿਕਟ 'ਚ ਮੈਂ ਹਾਲੇ ਤੱਕ ਬਹੁਤ ਟਰੋਫੀਆਂ ਜਿੱਤੀਆਂ, ਮੈਨੂੰ ਬਹੁਤ ਜ਼ਿਆਦਾ ਇਨਾਮ ਵੀ ਮਿਲੇ ਹੋਏ ਨੇ।
ਇਹ ਅਰਨਿੰਗ ਪਲੈਟਫਾਰਮ ਨਹੀਂ ਹੋਇਆ ਤਾਂ ਫਿਰ ਤੁਸੀਂ ਟਰੋਫੀਆਂ ਵੇਚਣ ਦੀ ਗੱਲ ਕਰ ਰਹੇ ਹੋ।
ਨਾ ਜੀ, ਜਿਹੜੇ ਜਦੋਂ ਬੰਦਾ ਮੈਨ ਆਫ the match ਬਣਦਾ, ਉਹਦੇ ਪੈਸੇ ਵੀ ਤਾਂ ਵੇਖੋ ਕਿੰਨੇ ਮਿਲਦੇ ਨੇ।
ਤੁਸੀਂ ਤਾਂ ਅੱਜ ਤੱਕ ਕੋਈ ਮੈਚ ਖੇਡੇ ਨਹੀਂ ਮੇਰੇ ਲਿਸਟ ਦੇ ਮੁਤਾਬਿਕ। ਤੁਸੀਂ ਤਾਂ ਸਕੂਲਾਂ ਤੁਸੀਂ ਤਾਂ ਸਕੂਲਾਂ ਤੁਸੀਂ ਇੱਕ ਸੈਕਿੰਡ, ਮੈਂ ਗੱਲ ਕਰ ਰਿਹਾ, ਮੈਂ
ਜੇ ਮੈਂ ਮੈਚ ਖੇਡੇ ਹੁਣ, ਤੁਸੀਂ ਮੇਰੀ ਇੱਕ ਵਾਰੀ ਇੰਸਟਾ ਤੁਸੀਂ ਮੇਰੀ ਇੱਕ ਵਾਰੀ ਇੰਸਟਾਗ੍ਰਾਮ, ਮੈਂ ਗੱਲ ਕਰ ਰਹੀ ਹਾਂ ਨਾ, ਇੱਕ ਮਿੰਟ ਤੁਸੀਂ ਚੁੱਪ ਕਰੋ। ਤੁਸੀਂ ਹਲੇ ਤੁਸੀਂ ਮੇਰੀ ਨਹੀਂ, ਤੁਸੀਂ ਮੇਰੀ
ਪੋਡਕਾਸਟ ਭਾਜੀ ਮੇਰਾ ਹੈ, ਮੈਂ ਕੈਮਰਾ ਹੀ ਬੰਦ ਕਰਨ ਲੱਗਾ। ਮੈਂ ਇਹ ਕਹਿ ਰਿਹਾ, ਮੈਂ ਕੁਛ ਬੋਲ ਰਿਹਾ, ਮੈਂ ਇਹ ਕਹਿ ਰਿਹਾ ਤੁਸੀਂ ਤੁਹਾਡੇ ਤੱਕ ਕੋਈ ਨੈਸ਼ਨਲ ਲੈਵਲ 'ਤੇ ਤਾਂ ਤੁਸੀਂ ਖੇਡੇ ਨਹੀਂ ਜਿੱਥੋਂ ਪੈਸੇ ਬਣਦੇ ਆ। ਜਿੱਦਾਂ ਜਿਹੜੇ ਤੁਸੀਂ ਖੇਡੇ ਹੁੰਦੇ ਤਾਂ ਪੈਸੇ ਦੇਣੇ ਪੈਂਦੇ ਨੇ।
ਹਾਂਜੀ, ਬੋਲੋ ਬੋਲੋ। ਹਾਂਜੀ, ਜੇ ਜਿਹਦੇ ਵਿੱਚ ਮੈਂ ਖੇਡਿਆ ਨਾ,
ਦੱਸ ਨਾ, ਦੱਸ।
ਉਹ ਕੈਮਰਾ ਚੱਲੀ, ਕੈਮਰਾ ਬੰਦ ਕਰਤਾ ਨਾ ਤੂੰ।
ਨਹੀਂ ਕੀਤਾ, ਚੱਲਦਾ ਪਿਆ ਛੇ ਮਿੰਟ ਪਚਵੰਜਾ ਸਕਿੰਟ।
ਹਾਂ। ਹਾਂਜੀ, ਤੇ ਜਿਹੜੀ ਜੀ ਕ੍ਰਿਕਟ ਵਿੱਚ ਜਦੋਂ ਬੰਦਾ ਮੈਨ ਆਫ the match ਬਣਦਾ ਨਾ, ਉਦੋਂ ਪੈਸੇ ਮਿਲਦੇ ਹੁੰਦੇ ਨੇ। ਤੁਹਾਨੂੰ ਕਿਸੇ ਨੇ ਤੁਹਾਨੂੰ ਕਿਸੇ ਨੇ ਮੈਂ ਜੀ ਪੰਜ ਵਾਰੀ ਮੈਨ ਆਫ the match ਬਣ ਚੁੱਕੀ ਹਾਂ।
ਤੁਸੀਂ ਬਣੇ ਤਾਂ ਨਹੀਂ, ਬਣੇ ਤਾਂ ਨਹੀਂ।
ਤੁਹਾਨੂੰ ਕਿਸੇ ਨੇ ਗਲਤ ਇਨਫੋਰਮੇਸ਼ਨ ਦਿੱਤੀ ਹੈ ਜਾਂ ਤੁਸੀਂ ਆਪਦੇ ਵੱਲੋਂ ਹੀ ਇਨਫੋਰਮੇਸ਼ਨ ਬਣਾਈ ਹੈ।
ਓ ਓਕੇ।
ਜੇ ਨਹੀਂ ਪਤਾ ਹੁੰਦਾ ਤੇ ਨਾ ਬੋਲੋ।
ਉਹ ਬਸ ਕਰ ਜਾ। ਸਾਰਾ ਟੱਬਰ ਸਾਡਾ ਸੋ- ਸੌਣ ਚਲੇ ਗਿਆ ਹੈ, ਅਸੀਂ ਇੱਥੇ ਪੋਡਕਾਸਟ ਕਰ ਰਹੇ ਹਾਂ, ਸਾਨੂੰ ਤਾਂ ਕੋਈ ਇਨਫੋਰਮੇਸ਼ਨ ਦਾ ਪਤਾ ਨਹੀਂ। ਸੋ ਇਸ ਵੀਡੀਓ ਨੂੰ ਕਰਦੇ ਇੱਥੇ ਖਤਮ।
ਨਹੀਂ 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 ਨਹੀਂ, ਨਾ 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 ਨਾ, ਸੱਚਾਈਆਂ ਸੱਚਾਈਆਂ।
ਓਕੇ, ਬਾਏ ਬਾਏ, ਟਾਟਾ। ਆ ਮੇਰੇ ਮੇਰਾ ਮੇਰੇ ਫੋਨ ਦੀ ਗੈਲਰੀ ਜਿਹੜੀ ਭਰ ਚੁੱਕੀ ਹੈ, ਮੈਨੂੰ ਮੈਂ ਨੋਟੀਫਿਕੇਸ਼ਨ ਆ ਚੁੱਕਿਆ ਹੈ।